ਪਹਿਲੇ ਨੰਬਰ ਤੇ ਜਿੱਥੇ ਜਿੱਥੇ ਵੀ ਦੁਨੀਆ ਦੇ ਵਿੱਚ ਧਨ ਦੀ, ਜਾਇਦਾਦ ਦੀ ਕਾਣੀ ਵੰਡ ਹੈ, ਉਹ ਖਤਮ ਹੋਣੀ ਚਾਹੀਦੀ ਹੈ। ਬੇਰੁਜ਼ਗਾਰੀ ਖਤਮ ਹੋਣੀ ਚਾਹੀਦੀ ਹੈ, ਲਾਚਾਰੀ ਬੇਕਾਰੀ ਖਤਮ ਹੋਣੀ ਚਾਹੀਦੀ ਹੈ, ਮਹਿੰਗਾਈ ਖਤਮ ਹੋਣੀ ਚਾਹੀਦੀ ਹੈ ਔਰ ਜਿਹੜੀ ਲੋਕਾਂ ਦੀ ਅਭਿਵਿਅਕਤੀ ਦੀ ਆਜ਼ਾਦੀ ਹੈ, ਬੋਲਣ ਦੀ, ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਉਹ ਲੋਕਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਫਿਰ ਹੀ ਇਹ ਸਾਰੀਆਂ ਚੀਜ਼ਾਂ ਦਾ ਹੱਲ ਹੋ ਸਕਦਾ ਹੈ, ਨਹੀਂ ਤਾਂ ਹੌਲੀ ਹੌਲੀ ਲਗਭਗ ਦੁਨੀਆ ਦੇ ਹਰ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਜਨ ਸੈਲਾਬ ਦਿਖਣਗੇ। ਜਿਵੇਂ ਸਾਰੇ ਦੇਸ਼ਾਂ ਦੀਆਂ ਜਦੋਂ ਰਿਪੋਰਟਾਂ ਆਪਾਂ ਪੜ੍ਹਦੇ ਹਾਂ ਤਾਂ ਲਗਭਗ ਹਰ ਦੇਸ਼ ਦੇ ਵਿੱਚ ਜਿਹੜਾ ਧਨ, ਦੌਲਤ, ਜਾਇਦਾਦ ਹੈ, ਉਹ ਕੁਝ ਕੁ ਪੂੰਜੀਪਤੀਆਂ ਦੇ ਹੱਥਾਂ 'ਚ ਇਕੱਠੀ ਹੋ ਰਹੀ ਹੈ। ਤਾਂ ਫਿਰ ਬਾਕੀਆਂ ਨੇ ਰੌਲਾ ਪਾਉਣਾ ਹੈ, ਬਾਕੀਆਂ ਨੇ ਫਿਰ ਬੋਲਣਾ ਹੀ ਬੋਲਣਾ ਹੈ। ਤਾਂ ਕਦੋਂ ਕੁ ਤੱਕ ਹਾਸ਼ੀਏ ਤੇ ਧੱਕੇ ਹੋਏ ਲੋਕ ਚੁੱਪ ਕਰਕੇ ਵੇਖਦੇ ਰਹਿਣਗੇ, ਖਾਸ ਕਰ ਜਦੋਂ ਲੋਕਾਂ ਦੇ ਵਿਚਾਰ ਪ੍ਰਗਟਾਉਣ ਤੇ ਬੋਲਣ ਦੀ ਆਜ਼ਾਦੀ ਤੇ ਵੀ ਹਮਲਾ ਹੋ ਜਾਏ? ਨੇਪਾਲ ਦੇ ਵਿੱਚ ਅੱਜ ਜੋ ਹੋ ਰਿਹਾ ਹੈ, ਭਾਵੇਂ ਉਹਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਸਾੜ ਫੂਕ ਜਿਹੜੀ ਹੋ ਰਹੀ ਆ, ਉਹ ਨਹੀਂ ਕੀਤੀ ਜਾਣੀ ਚਾਹੀਦੀ, ਕਤਲੋ ਗਾਰਤ ਨਹੀਂ ਮਚਾਈ ਜਾਣੀ ਚਾਹੀਦੀ, ਪਰ ਫਿਰ ਵੀ ਜਦੋਂ ਜਨ ਸੈਲਾਬ ਉੱਠਦੇ ਨੇ ਤਾਂ ਦੁਨੀਆ ਦਾ ਇਤਿਹਾਸ ਗਵਾਹ ਕਿ ਫਿਰ ਆਪ ਮੁਹਾਰੇ ਇਹ ਸਭ ਕੁਝ ਹੁੰਦਾ ਹੈ ਜੋ ਨੇਪਾਲ 'ਚ ਹੋ ਰਿਹਾ ਹੈ।